ਬਹੁਤ ਵੱਡੀ ਖਬਰ ਹੈ ਜਿਵੇਂ ਕਿ ਕਰਨਲ ਮਾਮਲੇ ਦੇ ਵਿੱਚ ਆਰਮੀ ਦੇ ਕਮਾਂਡਰ ਸਮੇਤ ਕਈ ਫੌਜੀਆ ਨੇ ਧਮਕੀ ਦੇ ਦਿੱਤੀ ਹੈ ਉਹਨਾਂ ਪੰਜਾਬ ਦੇ ਪੁਲਿਸ ਵਾਲਿਆਂ ਨੂੰ ਮੈਂ ਪਹਿਲੇ ਹੀ ਦੱਸ ਦੇਣਾ ਚਾਹੁੰਨਾ ਕਿ ਸਿਰਫ ਉਹਨਾਂ ਕੱਲਿਆਂ ਨੂੰ ਧਮਕੀ ਦਿੱਤੀ ਹੈ ਜਿਨ੍ਹਾਂ ਨੇ ਉਹਨਾਂ ਦੇ ਉੱਤੇ ਕਾਰਵਾਈ ਕਰਨ ਤੋਂ ਇਨਕਾਰ ਕੀਤਾ ਔਰ ਜਿਨ੍ਹਾਂ ਨੇ ਕਰਨਲ ਸਾਹਿਬ ਨੂੰ ਕੁੱਟਿਆ ਬਹੁਤ ਵੱਡੀ ਧਮਕੀ ਜਿਹੜੀ ਕਿ ਤੁਸੀਂ ਸੁਣ ਜਾ ਰਹੇ ਹੋ ਕਰਨਲ ਮਾਮਲੇ ਦੇ ਵਿੱਚ ਯਾਨੀ ਫੌਜ ਦੇ ਕਮਾਂਡਰ ਦੇ ਸਮੇਤ ਕਈ ਫੌਜੀਆ ਨੇ ਕਈ ਫੌਜੀਏ ਨੇ ਧਮਕੀ ਦੇ ਦਿੱਤੀ ਹੈ ਪੂਰੀ ਗੌਰ ਦੇ ਨਾਲ ਸੁਣਨੀ ਹੈ ਉਸ ਤੋਂ ਬਾਅਦ ਆਪਣੀ ਪ੍ਰਕਿਰਿਆ ਜ਼ਰੂਰ ਦੇਣੀ ਹੈ ਕਦੇ ਪੰਜਾਬ ਦੇ ਲੋਕਾਂ ਦੁਆਰਾ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਭਾਈ ਇਹਨਾਂ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਸੀ ਔਰ ਦੂਜੇ ਪਾਸੇ ਨਾਨਕ ਸਾਹਿਬ ਪਟਿਆਲੇ ਦੇ ਐਸਐਸਪੀ ਸਾਹਿਬ ਉਹਨਾਂ ਨੇ ਆਪਣੇ ਬੰਦੀਓ ਜਿਹੜੀ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ ਔਰ ਵੱਡੇ ਪੱਧਰ ਤੇ ਜਿਹੜਾ ਹੁਣ ਵਿਰੋਧ ਹੋ ਰਿਹਾ ਆਰਮੀ ਦੇ ਵਿੱਚੋਂ ਆਰਮੀ ਕੁਝ ਵੱਡਾ ਕਰਨ ਜਾ ਰਹੀ ਆ ਥਾਣਾ ਤੱਕ ਉਡਾ ਦੇਣ ਦੀ ਗੱਲ ਕਹਿ ਦਿੱਤੀ ਹੈ ਉਹ ਕਹਿੰਦੇ ਨੇ ਅਸੀਂ ਥਾਣੇ ਦੇ ਵਿੱਚ ਵੜ ਕੇ ਕੁੱਟਣ ਦੀ ਜਿਹੜੀ ਗੱਲ ਕਹੀ ਹੈ ਤੁਸੀਂ ਆਪਣੇ ਕੰਨਾਂ ਦੇ ਨਾਲ ਸੁਣੋਗੇ ਔਰ ਜਿਹੜੀ ਇਹ ਖਬਰ ਹੈ ਖਬਰ ਬੜੀ ਹੀ ਅਹਿਮ ਹੈ ਬਹੁਤ ਵੱਡੀ ਖਬਰ ਹੈ ਜਿਹੜੀ ਕਿ ਪੰਜਾਬ ਦੇ ਲੋਕਾਂ ਨੂੰ ਔਰ ਪੂਰੀ ਪੰਜਾਬੀਅਤ ਨੂੰ ਹਿਲਾ ਕੇ ਰੱਖ ਦੇਣ ਵਾਲੀ ਹੈ ਜਿਵੇਂ ਕਿ ਕਈ ਲੋਕ ਜਿਹੜੇ ਕਰਨਲ ਸਾਹਿਬ ਦੇ ਹੱਕ ਦੇ ਵਿੱਚ ਨੇ ਪੂਰਾ ਪੰਜਾਬ ਹੱਕ ਦੇ ਵਿੱਚ ਆ ਮੁਲਕ ਪੂਰਾ ਹੱਕ ਦੇ ਵਿੱਚ ਉਹਨਾਂ ਲੋਕਾਂ ਨੂੰ ਇਹ ਖਬਰ ਸੁਣਨ ਤੋਂ ਬਾਅਦ ਕਿਉਂਕਿ ਕਈ ਲੋਕਾਂ ਨੇ ਤੇਹੀ ਮੰਗ ਕੀਤੀ ਹੈ ਕਿ ਇਹਨਾਂ ਦੇ ਉੱਤੇ ਸੋਦਾ ਲੱਗਣਾ ਚਾਹੀਦਾ ਹੈ ਜਿਨ੍ਹਾਂ ਲੋਕਾਂ ਨੇ ਸਿਰਫ ਉਹਨਾਂ ਦੀ ਗੱਲ ਕੀਤੀ ਜਾ ਰਹੀ ਹੈ ਜਿਨ੍ਹਾਂ ਲੋਕਾਂ ਨੇ ਕਰਨਲ ਸਾਹਿਬ ਦੇ ਉੱਤੇ ਅਟੈਕ ਕੀਤਾ ਤੇ ਉਹਦਾ ਡੇਟਾ ਚੁਰਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਬਹੁਤ ਵੱਡੀ ਧਮਕੀ ਹੈ ਜਿਹੜੀ ਤੁਸੀਂ ਸੁਣਨ ਜਾ ਰਹੇ ਹੋ ਤਾਂ ਆਰਮੀ ਦੇ ਨੌਜਵਾਨ ਨੇ ਜਿਹੜੇ ਧਮਕੀ ਦੇ ਰਹੇ ਨੇ ਬਹੁਤ ਹੀ ਵੱਡੀ ਧਮਕੀ ਹੈ ਸੁਣੋ ਧਿਆਨ ਦੇ ਨਾਲ ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ ਇੱਕ ਹੋਰ ਅਪਡੇਟ ਹੈ ਜਿਹੜੀ ਇਹਦੇ ਨਾਲ ਜੁੜੀ ਹੈ

जहां मौका मिलता है एक आदमी को गैंग बना के पास से आदमी मिलकर मार देता है तो मैं ये कहना चाहता हूँ ये हमारा जो आर्मी का अधिकारी का कमी का वजह से ये हो रहा है पहले जवान का प्राथ हो रहा था अभी पूरा कर्नल एक कर्नल का एक चीफ मिनिस्टर का बराबर का अधिकार होता था उनको भी वो लोग हाथ लगाना शुरू कर रहा है क्यों जो तो हमारा ऊपर से जो अधिकारी जो बैठा है उनका गलती क्या वजह से अगर ऐसे सबक सिखाओ उसको थाना को, थाने में पूरा एक ओ, मैं अभी उस मेरा मुंह से नहीं निकल रहा है, मेरा इतना खून रहा है, मैं ये कहना चाहता हूँ ऐसा सबक सिखाना चाहिए पुलिस वाला को जो एक ऐसे पिटाई करो पूरा यूट्यूब में डाल दो दुनिया सब देखेगा तो एक फौजी को हाथ लगाने के लिए इसको सौ बार सोचना पड़ता लेकिन ऐसा कोई नहीं कर रहा है ये लोग कानून देख रहे हैं मतलब पांच तारीख को थाना में गिरावट करेगा ऐसा मत करो क्यों उनका तो पूरा ऐसे उनका हाथ पाओ जिसने भी मारा है हर पुलिस वाला को नहीं जो गुंडागारी कर रहा है पुलिस का हम इज्जत करता है ऐसा मत नहीं है लेकिन जो भी गुंडागारी पुलिस कर रहा है उसी के लिए मैं बोल रहा हूँ हर पुलिस के लिए नहीं बोल रहा हूँ मैं hmm. जो भी ऐसे गलत कर रहा है उसी को तोड़ो मैं बाईस तारीख को जाएगा एक भी कि कर्नल साहब का ऊपर हाथ लगा रहा है हाथ उठा रहा है तो आप अभी भी कानून के का चक्कर में घूम रहा है उनको जैसे इसने किया ऐसे जवाब दो ताकि वो दोबारा ना करे आप ये सासपैन है ये है वो है उसी को मौत खासकर करने से क्या होगा जो चोट लगा है हमारा जो कर्नल साहब का हाथ का हाथी और उसके सिर पे लगा वो वापस नहीं आएगा उसको उनका मतलब खून होना चाहिए पाथर का जवाब पाथर होना चाहिए पाथर का जवाब गुलाब जामुन से नहीं होना चाहिए मेरा कहना का मतलब है अगर तो इस टाइम में अगर रिटर्न नहीं होता तो मैं इस बटलियन का कर्नल साहब का जो अभी जिस जिसने जिस कर्नल साहब का ऊपर हाथ उठाया है जिस कर्नल साहब का बेटलियन का मैं अगर फौजी होता तो मुझे कोई नहीं रोक पाता कर्नल साहब भी अगर मेरे को माना करता तब तो भी मैंने थाना में जाकर पूछ जाता पुलिस कर्मियों को अगर नहीं मार के नहीं आ पाया तो मैं फौज फौजी नहीं हूं मैं ये मैं गारंटी के साथ बोल रहा हूँ थाने ਤਾਂ ਹੁਣ ਜਿਹੜੇ ਫੌਜ ਦੇ ਯਾਨੀ ਕਮਾਂਡਰ ਨੇ ਆਰਮੀ ਦੇ ਉਹਨਾਂ ਬਣੀਓਂ ਕਿ ਉਹਨਾਂ ਬਣੀਓਂ ਵੀ ਜਿਹੜਾ ਕਿ ਇੱਕ ਬਹੁਤ ਵੱਡਾ ਇੱਕ ਮੈਸੇਜ ਆ ਗਿਆ ਪੰਜਾਬ ਦੇ ਅੰਦਰ ਕਿ ਜੇਕਰ ਤਾਂ ਕਾਰਵਾਈ ਹੁੰਦੀ ਆ ਤਾਂ ਠੀਕ ਹੈ ਨਹੀਂ ਤਾਂ ਪੰਜਾਬ ਦੇ ਵਿੱਚ ਕੁਝ ਵੱਡਾ ਹੋ ਸਕਦਾ ਆਰਮੀ ਦੁਆਰਾ ਇੱਕ ਵੱਡਾ ਐਕਸ਼ਨ ਲਿਆ ਜਾ ਸਕਦਾ ਕਿਉਂਕਿ ਇਹ ਮੰਗ ਕੱਲੇ ਕਰਨਲ ਦੇ ਪਰਿਵਾਰ ਦੀ ਨਹੀਂ ਇਹ ਮੰਗ ਪੂਰਾ ਪੰਜਾਬ ਕਰ ਰਿਹਾ ਪੰਜਾਬ ਦੇ ਲੋਕ ਕਮੈਂਟਾਂ ਦੇ ਵਿੱਚ ਲਿਖ ਕੀ ਰਹੇ ਨੇ ਲੇਖੋ ਨਾਲ ਲੋਕਾਂ ਲਈ ਰਹੇ ਨੇ ਜਿਹੜੇ ਪੁਲਿਸ ਆਫੀਸਰ ਇਸ ਦੇ ਗੁਨਾਹਗਾਰ ਨੇ ਜਿਨ੍ਹਾਂ ਨੇ ਕਰਨਲ ਸਾਹਿਬ ਦੇ ਉੱਤੇ ਹੱਥ ਚੱਕਿਆ ਉਹਨਾਂ ਨੂੰ ਕੁੱਟਿਆ ਗਿਆ ਔਰ ਦੂਜੇ ਪਾਸੇ ਜਿਹੜੀ ਆਮ ਪੁਲਿਸ ਸਾਡੇ ਹੋਰ ਵੀ ਕਈ ਨੌਜਵਾਨ ਨੇ ਪੁਲਸ ਦੇ ਜਿਨ੍ਹਾਂ ਦੁਆਰਾ ਕਈ ਲੋਕਾਂ ਦੀ ਮਦਦ ਵੀ ਕੀਤੀ ਜਾਂਦੀ ਆ ਪੁਲਸ ਵਾਲੇ ਇੰਨੇ ਚੰਗੇ ਵੀ ਬਹੁਤ ਸਾਰੇ ਨੇ ਕਿਉਂਕਿ ਇਹ ਪੰਜੇ ਉਂਗਲਾਂ ਇੱਕਸਾਰ ਨਹੀਂ ਹੁੰਦੀਆਂ ਬਹੁਤ ساری ਪੁਲਸ ਐ ਹੋ ਜੀ ਆ ਜਿਹੜੀ ਉਹਨਾਂ ਲੋਕਾਂ ਦੇ ਹੱਕਾਂ ਦੇ ਵਿੱਚ ਜੁਟੀ ਹੋਈ ਆ ਜਿਹੜੇ ਆ ਯਾਨੀ ਗਰੀਬ ਲੋਕ ਨੇ ਜਿਹੜੇ ਆਪਣੇ ਆਪ ਨੂੰ ਨਹੀਂ ਸੰਭਾਲ ਸਕਦੇ ਉਹ ਲੋਕਾਂ ਦੀ ਬਹੁਤ ਵੱਡੇ ਪੱਧਰ ਤੇ ਮਦਦ ਵੀ ਕਰ ਰਹੇ ਨੇ ਇਹੋ ਜਿਹੇ ਪੁਲਿਸ ਵਾਲੇ ਵੀ ਪੰਜਾਬ ਦੀ ਧਰਤੀ ਦੇ ਉੱਤੇ ਮੌਜੂਦ ਨੇ ਔਰ ਫਿਰ ਦੂਜੇ ਪਾਸੇ ਜਿਹੜੇ ਕਲੰਕ ਲਾਉਂਦੇ ਨੇ ਉਹ ਕਲੰਕ ਧਾਰੀ ਲੋਕਾਂ ਨੂੰ ਸਜ਼ਾ ਦੇਣ ਦੇ ਲਈ ਹੁਣ ਆਰਮੀ ਦਾ ਜਿਹੜਾ ਐਕਸ਼ਨ ਹੈ ਉਹ ਹਾਈ ਕਮਾਂਡ ਵਿੱਚੋਂ ਵੀ ਚੱਲਿਆ ਗਿਆ ਯਾਨੀ ਜਿਹੜੇ ਕਮਾਂਡਰ ਸਾਹਿਬ ਨੇ ਆਰਮੀ ਦੇ ਔਰ ਬੱਖ-ਬੱਖ ਜਿਹੜੇ ਹੋਰ ਵੀ ਯਾਨੀ ਡਿਊਟੀਆਂ ਚੱਲ ਰਹੀਆਂ ਨੇ ਸਰਹੱਦ ਦੇ ਉੱਤੇ ਫੌਜੀਆਂ ਦੀਆਂ ਉਹਨਾਂ ਦੇ ਵਿੱਚੋਂ ਇੱਕ ਬਹੁਤ ਵੱਡੀ ਆਵਾਜ਼ ਉੱਠ ਖੜੀ ਹੈ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਕੁਝ ਵੱਡਾ ਦੇਖਣ ਨੂੰ ਮਿਲ ਸਕਦਾ ਹੈ ਇਹ ਕੋਈ ਵੱਡੀ ਗੱਲ ਨਹੀਂ ਬਹੁਤ ਵੱਡੀ ਅਸ਼ੰਕਾ ਤਾਂ ਇਹ ਲਾਈ ਜਾ ਰਹੀ ਹੈ ਕਿ ਜਿਹੜਾ ਚੰਡੀਗੜ੍ਹ ਦੇ ਵਿੱਚ ਇੱਕ ਐਸਐਸਪੀ ਨੂੰ ਪੂਰੇ ਚੰਡੀਗੜ੍ਹ ਨੂੰ ਘੇਰਿਆ ਪਿਆ ਸੀ ਸੈਨਾ ਦਾ ਤਾਂ ਫਿਰ ਉੱਥੋਂ ਐਸਐਸਪੀ ਨੂੰ ਬਾਹਰ ਖਿੱਚ ਲਿਆ ਸੀ ਤੇ ਫਿਰ ਇਹਨਾਂ ਪੁਲਿਸ ਵਾਲਿਆਂ ਦੀ ਮਜਾਲ ਕੀ ਹੈ ਜਿਹੜੇ ਕਿ ਦੋਸ਼ੀ ਨੇ ਬਾਕੀ ਪੁਲਿਸ ਵਾਲਿਆਂ ਨੂੰ ਨਾ ਤਾਂ ਉਹਨਾਂ ਨੇ ਕਿਹਾ ਤੇ ਨਾ ਕਦੇ ਆਪਾਂ ਕਹਿਣਾ ਕਿਉਂ ਕਿ ਜਿਹੜਾ ਬੰਦਾ ਦੋਸ਼ੀ ਆ ਉਹ ਚਾਹੇ ਕਿਸੇ ਵੀ ਮਹਿਕਮੇ ਦਾ ਹੋਵੇ ਉਹਨਾਂ ਨੇ ਤਾਂ ਇੱਥੇ ਦੇ ਕਹਿ ਦਿੱਤਾ ਕਿ ਜੇਕਰ ਕਿਸੇ ਐਸਐਸਪੀ ਦੇ ਜਾਂ ਡੀਐਸਪੀ ਦੇ ਕਿਸੇ ਫੌਜਦਾਰਾ ਥੱਪੜ ਮਰਿਆ ਗਿਆ ਹੁੰਦਾ ਤਾਂ ਹੁਣੋਂ ਪੂਰੀ ਹਾਕਾਰ ਮੱਚੀ ਜਾਣੀ ਸੀ ਲੀਡਰਾਂ ਤੱਕ ਤੇ ਇੱਥੇ ਸਾਡੇ ਕੋਈ ਭਗਵੰਤ ਮਾਨ ਦਾ ਤੇ ਨਾ ਕਿਸੇ ਸੈਂਟਰ ਦੇ ਵਿੱਚੋਂ ਭਾਜਪਾ ਦੇ ਨੇਤਾ ਜਿਵੇਂ ਕਿ ਅਮਿਤ ਸ਼ਾਹ ਹੋ ਗਿਆ ਔਰ ਰੱਖਿਆ ਮੰਤਰੀ ਜਿਹੜੇ ਕਿ ਰਾਜਨਾਥ ਸਿੰਘ ਨੇ ਉਹਨਾਂ ਤੱਕ ਦਾ ਬਿਆਨ ਨਹੀਂ ਆਉਂਦਾ ਇੱਥੇ ਪਤਾ ਲੱਗਦਾ ਵੀ ਸਾਡੇ ਹਿੰਦੁਸਤਾਨ ਪੱਧਰ ਦੀ ਸਰਕਾਰ ਨਕਮੀ ਤੇ ਨਖਿੱਦੀ ਹੋ ਗਈ ਹੈ ਕਿਉਂਕਿ ਇਨਸਾਨੀਅਤ ਜਦੋਂ ਮਰਦੀ ਹੈ ਤਾਂ ਇਹੋ ਜਿਹੇ ਨਿਸ਼ਾਨੀਆਂ ਸਾਹਮਣੇ ਆਉਂਦੀਆਂ ਨੇ ਕਿ ਕੋਈ ਬੰਦੇ ਨੂੰ ਕੁੱਟਿਆ ਗਿਆ ਜਿਹੜੇ ਬੰਦੇ ਸਾਡੇ ਲਈ ਪ੍ਰੋਟੈਕਟ ਕਰ ਰਹੇ ਨੇ ਪੂਰੇ ਦੇਸ਼ ਨੂੰ ਪ੍ਰੋਟੈਕਟ ਕਰ ਰਹੇ ਸਾਨੂੰ ਕਰ ਰਹੇ ਨੇ ਸਾਡੀ ਰਾਖੀ ਕਰ ਰਹੇ ਨੇ ਜੇਕਰ ਉੱਥੇ ਕੋਈ ਫੌਜੀ ਹਿਲਦੇ ਨੇ ਤਾਂ ਤੁਸੀਂ ਐ ਜਾਣਦੇ ਹੋ ਪਾਕਿਸਤਾਨ ਦੇ ਜਿਹੜੀ ਕਿ ਆਰਮੀ ਉਹਨਾਂ ਨੇ ਕੀ ਕਿਹਾ ਸੀ ਲੋਕ ਕੀ ਕਹਿੰਦੇ ਸੀ ਉੱਥੋਂ ਦੇ ਕਹੇ ਤੁਹਾਡੀ ਫੋਰਸ 15 ਮਿੰਟ ਲਈ ਹਟਾ ਦਿਓ ਪਿੱਛੇ ਜੇ ਬਹੁਤ ਟਾਈਮ ਹੋ ਗਿਆ ਬਿਆਨ ਆਇਆ ਸੀ ਪਾਕਿਸਤਾਨ ਦੇ ਵਿੱਚੋਂ ਕਹਿੰਦੇ 15 ਮਿੰਟ ਲਈ ਹਟਾ ਦਿਓ ਤੇ ਤੁਹਾਡਾ ਹਿੰਦੁਸਤਾਨ ਖਾਲੀ ਕਰ ਦਿਆਂਗੇ ਤਾਂ ਇਹ ਜज्बा ਸਾਡੀ ਫੌਜ ਦਾ ਤੇ ਸਾਡੇ ਕਰਨਾਲਾਂ ਦਾ ਤੇ ਸਾਡੇ ਨੌਜਵਾਨਾਂ ਦਾ ਤਾਂ ਹੁਣ ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਨਵੀਂ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹਿਣੀ ਹੈ ਕਿਉਂਕਿ ਇਹ ਜਿਹੜੀ ਅਪਡੇਟ ਮੇਰੇ ਤੱਕ ਪਹੁੰਚ ਰਹੀ ਹੈ ਇਹ ਸਿੱਧੀ ਹੈੱਡ ਕੁਆਰਟਰ ਜਿਹੜਾ ਫੌਜੀਆ ਦਾ ਉਥੋਂ ਯਾਨੀ ਕੋਈ ਫੌਜੀ ਭਰਾਗਾ ਜਿਹੜਾ ਅਪਡੇਟ ਦਿੰਦਾ ਤਾਂ ਐਸੇ ਜਰੀਏ ਮੈਂ ਤੁਹਾਡੇ ਤੱਕ ਪਹੁੰਚਾਉਣਾ ਤਾਂ ਠੀਕ ਆ ਪੰਜਾਬ ਵਾਲਿਓ ਆਪ ਤੇ ਘੰਟੀ ਜਰੂਰ ਕਰ ਲੈਣਾ ਬਹੁਤ ਧੰਨਵਾਦ